ਤਾਂ ਤੋਂ ਤੁਸੀਂ ਉਹਨਾਂ ਕੋਈ ਨਹੀਂ ਕਰ ਬਲਾਚੋਰ ਕੋਆ ਗਿਆ ਕਿ ਹੁਣ ਕਿ ਗੜਸ਼ਮ ਦਾ ਏਰੀਆ ਨੇ ਫਰਾਗਣ ਸਾਹਿਬ ਦੀ ਸਾਡੀ ਇਤਿਹਾਸਿਕ ਸਾਡਾ ਥਾਨ ਹੈ ਔਰ ਇਲਾਕੇ ਦੇ ਵਿੱਚ ਉਹਨਾਂ ਦੇ ਪ੍ਰਤੀ ਬਹੁਤ ਖਿਆਲ ਰਸੀਂ ਕਦੀ ਨਹੀਂ ਜਾਵਾਂਗੇ ਕਿ ਉਹ ਇਲਾਕਾ ਖੁਸ਼ਾਕਤ ਦਿਲੇ ਤੋਂ ਕੋਆ ਜਾ ਹਾਰੀ ਹੈ ਉਸ ਬੰਦ ਨੂੰ ਅਸੀਂ ਕਦੀ ਨਹੀਂ ਚਾਹਾਂਗੇ ਕਿ ਉਹਨੂੰ ਬਦਲਿਆ ਜਾ ਔਰ ਜੇਕਰ ਬਦਲਿਆ ਜਾਂਦਾ ਹੈ ਤਾਂ ਇਹ ਨਿੰਦ ਦੀ ਸਮੱਸਿਆ ਸ਼ੁਰੂ ਹੋ ਜਾਏਗਾ ਜੀ ਸਾਡਾ ਜਿਲ੍ਹਾ ਬਣਾ ਲਓ ਤਾਂ ਮੇਰੀ ਸਰਕਾਰ ਨੂੰ ਇਹ ਦੇਖਤੀ ਹੈ ਇਹ ਉਹ ਹੋਰ ਜਿਹੜੇ ਜ਼ਰੂਰੀ ਕੰਮ ਆ ਜਾਂ ਜਿਹੜੇ ਉਹਨਾਂ ਨੇ ਵਾਅਦਾ ਕੀਤਾ ਸੀ ਲੋਕਾਂ ਨਾਲ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਵਾਲੇ ਗੰਭੀਰਤਾ ਨਾਲ ਕੰਮ ਕਰ ਰਹੇ ਬਜਾਏ ਆਪਨਾ ਕੀਤਾ ਜਾਵੇ ਮੈਂ ਸਾਡੇ ਦੇ ਸਰਦਾਰ ਸ਼ਮ ਸਿੰਘ ਖੰਡਲ ਸਾਹਿਬ ਤੇ ਕੌਮ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਬਤੌਰ ਬਾਹਰ ਕੇ ਨਿਕਲ ਕੇ ਦੇਸ਼ੀਆਂ ਫਲੰਦੀਆਂ ਤੱਕ ਪਹੁੰਚੇ ਜਿਹੜੀ ਅਭਿਨਾਨ ਰਏ ਜਾਨਾਂ ਦੇ ਸਾਹੇ ਰੱਡੇ ਵੀ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਰਕਾਰ ਕੋ ਕੋਚਾ ਬੈਠੇ ਨੇ ਔਰ ਕੌਮਤਸ ਪਾਰਟੀ ਦੀ ਲਗਤ ਪਾ ਕੇ ਪੂਰੀ ਜਿਹੜੀ ਨੁਮਾਇੰਦਗੀ ਵਿਸ਼ੇ ਦੇ ਉੱਤੇ ਆਏ ਇਹ ਵਿਸ਼ਿਆ ਖੁਰਦ

ਅਸੀਂ ਪੰਜਾਬ ਦੇ ਪੰਜਾਬ ਨਾਲ ਖੜੀ ਐ ਨਾ ਪੰਜਾਬ ਦਾ ਪ੍ਰਧਾਨ ਨਿਂਦੋ ਦੇ ਸ਼ੁਰੂ ਹੋਇਆ ਸੀ ਬਣਾਇਆ ਮੈਂ ਪੰਜਾਬ ਦੀ ਰਹਿਮਾਈ ਕਰ ਰਿਹਾ ਤੇ ਸਾਡਾ ਫਰਜ਼ ਵੀ ਪੰਜਾਬ ਦੇ ਲਈ ਖੜਾ ਹੋਣਾ ਹੈ ਇਹ ਸੋਨੇ ਹਿੰਦ ਦੇ ਵਿੱਚ ਨਹੀਂ ਔਰ ਆਪਣੀ ਗਲਤੰਦ ਦਾ ਤਰੀਕਾ ਜਿਹੜਾ ਸੀ ਉਹ ਕੇਂਦਰ ਤੱਕ ਪਹੁੰਚਾਉਣਾ ਸੀ ਉਹ ਅਸੀਂ ਪਹੁੰਚਾਇਆ ਔਰ ਕੀ ਫੈਸਲਾ ਹੋਇਆ ਉਹ ਜਿਹੜਾ ਅੰਡਰ ਸਾਹਿਬ ਜੀ ਨੇ ਦੱਸਿਆ ਤੇ ਮੈਂ ਕਿੱਥੇ ਰਹਿਣਾ ਮੈਂ ਹੁਸ਼ਿਆਰਪੁਰ ਤੇ ਰਹਿਣਾ ਹੈ ਤੇ ਮੇਰੇ ਲਈ ਪਹਿਲਾ ہے کہ ننند پر صاحب ਨੂੰ ਜਿਰਾ ਬਣਾਇਆ ਜਾ ਰਿਹਾ ਹੈ ਔਰ ਜਿਹੜੇ ਗੜਸ਼ੰਕਾ ਦਾ ਏਰੀਆ ਸਾਹ ਪਰਦੂ ਕਟ ਕੇ ਜੋੜਿਆ ਜਾ ਰਿਹਾ ਹੈ ਆਮ ਲੋਕਾਂ ਦਾ ਬਾਰ ਦਾ ਸਮਾਜਿਕ ਸੰਸਥਾਾਂ માં ਸਮੁੱਚੇ ਤੌਰ ਤੇ ਵਿਰੋਧ ਕਰ ਰਹੀਆਂ ਨੇ ਔਰ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਗੀ ਕਿਉਂਕਿ ਲੋਕਾਂ ਦੀ رائے ਦੇ ਬਗਾਰ bina ਮਰਜ਼ੀ ਤੋਂ ਕਿਸੇ ਵੀ ਰਾਕਲ ਤੌਰ ਤੇ ਜੋੜਨਾ ਗਲਤ ਹੋਏਗਾ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਜਹਾ ਦੇ ਰਹੀ ਹੈ ਆਮਲ ਭਾਰਤੀ ਜਿਹੜੇ ਐਮ ਐਲ ਏ ਨੇ ਸਾਰੇ ਸਾਥ ਐਮ ਐਲ ਏ ਨੇ ਤੇ ਸਾਰਿਆਂ ਨਾਲ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਮੁੱਖ ਮੰਤਰੀ ਨੂੰ ਦੱਸਣਾ ਚਾਹੀਦਾ ਲੋਕੀ ਦਾ ਵਿਰੋਧ ਕਰ ਰਹੇ ਨੇ ਲੋਕਾਂ ਦੇ ਵਿਰੋਧ ਜਿਹ ਹੁੰਦਿਆ ਜਿਹ ਦੇ ਵਿੱਚ ਦਰਜੰਤ ਨੂੰ ਸ਼ਾਮਕਾ ਨਾ ਗਲਤ ਹੋਇਆ ਅੱਜ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ ਹਸ਼ਿਆਰਪੁਰ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਉਸ ਅਗੇਂਸਟ ਉਹ ਸਾਰਿਆਂ ਨੂੰ ਸਾਡੀਆਂ ਸਾਰੀਆਂ ਪਾਰਟੀਆਂ ਨੂੰ ਸੱਦਿਆ ਸੀ ਕਿ ਪੰਜਾਬ ਨੇ ਜਿਹੜਾ ਇੱਕ ਫੈਸਲਾ ਸ਼ਿਕਰ ਕਰਦੇ ਜਾ ਰਹੀ ਹੈ ਜਿਹਦੇ ਬਾਰੇ ਸਪਸ਼ਟ ਸਰਕਾਰ ਨੇ ਹਲੇ ਤੱਕ ਕੀਤਾ ਨਹੀਂ ਅੱਜ ਦਾ ਇਹ ਸੀ ਕਿ ਜੇ ਜ਼ਿਲ੍ਹਾ ਅਨੰਦਪੁਰ ਸਾਹਿਬ ਨੂੰ ਬਣਾਉਣਾ ਹੈ ਕਿ ਆਇਆ ਅਨੰਦਪੁਰ ਜ਼ਿਲ੍ਹਾ ਅਨੰਦਪੁਰ ਸਾਹਿਬ ਦੇ ਵਿੱਚ ਗੜ੍ਹ ਸ਼ੰਕਰ ਨੂੰ ਸ਼ਾਮਿਲ ਕੀਤਾ ਜਾਣਾ ਜਾਂ ਨਹੀਂ ਇਹ ਜਾਣਾਂ ਸ਼ਾਮਿਲ ਕੀਤਾ ਜਾਣ ਦੀ ਕੋਈ ਐਸੀ ਸੋਚਨਾ ਹੈ ਤੇ ਹੁਸ਼ਿਆਰਪੁਰ ਦੇ ਸਾਰੇ ਲੋਕ ਇਸ ਚੀਜ਼ ਦਾ ਵਿਰੋਧ ਕਰਦੇ ਨੇ ਔਰ ਗੜ ਸ਼ੰਕਰ ਦੇ ਲੋਕ ਵੀ ਇਹਦਾ ਵਿਰੋਧ ਕਰਦੇ ਨੇ ਕਿ ਅਸੀਂ ਹੁਸ਼ਿਆਰਪੁਰ ਨੂੰ ਹੋਰ ਛੋਟਾ ਨਹੀਂ ਹੋਣ ਦਿਆਂਗੇ ਕਿਉਂਕਿ ਪਹਿਲਾਂ ਹੀ ਬਹੁਤ ਛੋਟਾ ਹੋ ਚੁੱਕਾ ਹੈ ਸੋ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਉਸ ਬਾਰ ਐਸੋਸੀਏਸ਼ਨ ਦੇ ਸਾਰੇ ਨੁਮਾਇੰਦਿਆਂ ਨੂੰ ਜਿਹੜਾ ਹੈ ਇਹ ਆਸ਼ਵਾਸਨ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਤੁਹਾਡੇ ਇਸ ਫੈਸਲੇ ਦੇ ਨਾਲ ਖੜੀ ਹੈ ਔਰ ਇਸ ਜ਼ਿਲ੍ਹੇ ਨੂੰ ਹੋਰ ਛੋਟਾ ਕਰਨ ਦੇ ਲਈ ਔਰ ਵਿਸ਼ੇਸ਼ ਰੂਪ ਦੇ ਵਿੱਚ ਕਿ ਜਿਹੜਾ ਆਨੰਦਪੁਰ ਸਾਹਿਬ ਜ਼ਿਲ੍ਹੇ ਦੇ ਵਿੱਚ ਗੜਸ਼ਾਂ ਕਰ ਨੂੰ ਕਿਸੇ ਵੀ ਤਰੀਕੇ ਨਾਲ ਸ਼ਾਮਲ ਨਹੀਂ ਕੀਤਾ ਜਾਣਾ ਚਾਹੀਦਾ ਜੇ ਅੱਜ ਦਾ ਪ੍ਰੋਗਰਾਮ ਬਾਅਦ ਐਸੋਸੀਏਸ਼ਨ ਨੇ ਸਾਰੇ ਪੋਲੀਟিক্যাল ਲੀਡਰਸ ਨੂੰ ਬੁਲਾਇਆ ਸੀ ਤਾਂ ਕਿ ਕੋਈ ਬਾਅਦ ਖਸੂਸੀ ਇੱਕ ਮਹੀਨੇ ਤੋਂ ਲਗਤ ਰੈਜੂਲੇਸ਼ਨ ਕਰ ਰਹੀ ਹੈ ਕਿ ਜਿਹੜਾ ਸ਼ਾਰਪੁਰ ਦਾ ਸ਼ਰ ਗਰਸ਼ਿਕ ਤਸੀਲ ਆ ਗਈ ਹੈ ਔਰ ਕਿਸੇ ਸੂਰਤ ਤੇ ਵੀ ਦੂਜੇ ਪਾਸੇ ਜਿਲ ਵੀ ਨਾਮ ਲਾਇਆ ਜਾਵੇ ਅਨੰਦਪੁਰ ਦਾ ਨਾਮ ਲਾਇਆ ਜਾਵੇ ਅਨੰਦਪੁਰ ਨੂੰ ਜਿਲਾ ਬਣਾ ਦਿੱਤਾ ਜਾਵੇ ਸਾਰੇ ਨੂੰ ਖੁਸ਼ੀ ਹੋਗੀ ਲੇਕਿਨ ਸ਼ਾਪਰ ਨੂੰ ਬਿਨਾਂ ਟੱਚ ਕੀਤੇ ਕਰਸ਼ੇ ਕਰੇ ਬੜੇ ਥਾਤਕ ਸਿਟੀ ਹੈ ਔਰ ਸ਼ਾਪਰ ਦਾ ਪਾਰਟ ਆ ਸ਼ਾਪਰ ਪਹਿਲਾਂ ਹੀ ਕਾਫੀ ਵਾਰ ਟੁਕੜੇ ਹੋ ਚੁੱਕੇ ਆ ਹੋਰ ਟੁਕੜੇ ਬਰਦਾਸ਼ਤ ਨਹੀਂ ਕੀਤੇ ਜਾਓਗੇ ਬਾਹਰ ਐਸੋਸੀਏਸ਼ਨ ਇਹ ਲੜਾਈ ਲੜਦੀ ਰਹੂਗੀ ਪਵਾ ਕਿੰਨੇ ਮਰਜੀ ਸੰਘਰ ਚੱਲੇ ਇਸ ਵਾਸਤੇ ਸਾਰੇ ਪੋਲਿਟਿਕਲ ਪਾਰਟੀਆਂ ਆ ਜਾਈਆਂ ਆ ਅਕਸੈਪਟ ਆਪਦੇ ਨੁਮਾਇੰਦੇ ਅੱਜ ਨਹੀਂ ਆਏ ਗਨੋਮੀਟਰ ਰੁਕਾ ਸਕੂੰਗਾ ਕਿ ਚੱਲਣ ਆਸਲੇ 4 ਬਾਰੇ ਨਾਲ ਚੱਲਣ 1200 ਸੇ ਨਾਲ ਚੱਲਣ ਤਾਂ ਕਿ ਜਿਹੜਾ ਬੱਚਾ ਜਾ ਸਕੇ ਔਰ ਇਸ ਤਰੀਕੇ ਪਰਟਸ ਰਹਿਣ ਚਾਹੀਦੇ